ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਚੈਨਲ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚੋਂ ਤੇ ਚੜ੍ਹਦੀ ਕਲਾ 'ਚ ਹੀ ਰਹੋ। ਹਮੇਸ਼ਾ ਤੁਹਾਡੇ ਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਰਵੇ ਤੇ ਤੁਸੀਂ ਹਮੇਸ਼ਾ ਹਮੇਸ਼ਾ ਤੰਦਰੁਸਤ ਰਹੋ। ਤਾਂ ਅੱਜ ਦੀ ਜਿਹੜੀ ਟਾਕ ਆ ਤੁਹਾਡੇ ਨਾਲ ਬਹੁਤ ਹੀ ਵਧੀਆ ਹੋਣ ਵਾਲੀ ਆ, ਕਿਉਂਕਿ ਅੱਜ ਆਪਾਂ ਇੱਕ ਗੱਲ ਕਰਾਂਗੇ ਦੋ ਡਰਾਈ ਫਰੂਟ ਦੀ, ਕਿਉਂਕਿ ਡਰਾਈ ਫਰੂਟ ਤਾਂ ਸਾਰੇ ਖਾਂਦੇ ਆ, ਪਰ ਇੱਕ ਐਸੇ ਡਰਾਈ ਫਰੂਟ ਦੀ ਗੱਲ ਕਰਾਂਗੇ ਆਪਾਂ ਜਿਹੜੇ ਦੋ ਡਰਾਈ ਫਰੂਟ ਖਾਣ ਨਾਲ ਸਾਨੂੰ ਕੀ ਕੀ ਉਹਦੀਆਂ ਫਾਇਦੇ ਮਿਲਦੇ ਉਹਦੇ ਤੋਂ ਕੀ ਕੀ, ਤੇ ਕੀ ਕੀ ਉਹਦੇ ਤੋਂ ਸਾਨੂੰ ਹੋਰ ਵੱਡੇ ਤੋਂ ਵੱਡੇ ਫਾਇਦੇ ਆ, ਤੇ ਕਿਵੇਂ ਉਹਨੂੰ ਖਾਣਾ ਤੇ ਕਿਵੇਂ ਨਹੀਂ ਖਾਣਾ, ਕੀ ਉਹਦੇ 'ਚੋਂ ਸਾਨੂੰ ਵਿਟਾਮਿਨਸ ਮਿਨਰਲਸ ਮਿਲਦੇ ਆ, ਉਹ ਸਾਰਾ ਅੱਜ ਦੀ ਇਹ ਦੋ ਡਰਾਈ ਫਰੂਟਸ ਤੇ ਗੱਲ ਕਰਦੇ ਆ ਆਪਾਂ, ਠੀਕ ਆ। ਤਾਂ ਆਜੋ ਫਿਰ ਆਪਾਂ ਉਸ ਤੋਂ ਪਹਿਲਾਂ ਜਿਹੜੇ ਨਵੇਂ ਆਏ ਆ ਮੇਰੇ ਚੈਨਲ ਤੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗਦੀ ਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹੀ ਮੇਰੀ ਤੁਹਾਨੂੰ ਇੱਕ ਟਾਕ ਆ, ਰਿਕੁਐਸਟ ਆ। ਤੇ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲਿਆ ਕਰੋ, ਕਿਉਂਕਿ ਸਾਰਿਆਂ ਨੂੰ ਪਹਿਲਾਂ ਜਿਹੜੀ ਨਵੀਂ ਕੋਈ ਵੀ ਇਨਫੋਰਮੇਸ਼ਨ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚ ਜਾਵੇ। ਤੇ ਆਜੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂ, ਅੱਜ ਆਪਾਂ ਜਿਹੜੇ ਉਹ ਦੋ ਡਰਾਈ ਫਰੂਟ ਦੀ ਗੱਲ ਕਰਨੀ ਆ, ਪਹਿਲਾਂ ਉਹਨਾਂ ਦੇ ਆਪਾਂ ਫਾਇਦੇ ਜਾਣਾਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਵਿੱਚ ਵਿਚਾਲੇ ਵੀਡੀਓ ਨਾ ਛੱਡ ਕੇ ਜਾਇਓ, ਕਿਉਂਕਿ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਗੱਲ ਆ ਉਹ ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸੂੰਗੀ। ਸਾਰਿਆਂ ਨੂੰ ਪਹਿਲਾਂ ਤਾਂ ਆਪਾਂ ਮੇਨ ਗੱਲ ਕਰਦੇ ਹਾਂ ਕਿ ਆਪਣੀ ਯਾਦਦਾਸ਼ਤ ਜਿਹੜੀ ਉਹ ਤੇਜ਼ ਹੋਣੀ ਬਹੁਤ ਜ਼ਰੂਰੀ ਆ। ਉਹ ਕਿਵੇਂ? ਕਈ ਵਾਰ ਹੁਣ ਤੁਸੀਂ ਦੇਖਦੇ ਆ, ਖਾਸ ਕਰਕੇ ਮੇਰੀਆਂ ਸਿਸਟਰਸ ਲੇਡੀਜ਼, ਔਰ ਫਰਿੱਜ 'ਚ ਆਪਾਂ ਜਾਂਦੇ ਕਈ ਵਾਰ ਕੋਈ ਚੀਜ਼ ਚੱਕਣ ਤਾਂ ਆਪਾਂ ਨੂੰ ਚੇਤਾ ਭੁੱਲ ਜਾਂਦਾ ਹੈ ਨਾ ਕੀ ਲੈਣ ਆਏ ਸੀ। ਰੂਮ 'ਚ ਗਏ ਆ, ਪਤਾ ਨਹੀਂ ਕੀ ਕਰਨਾ ਸੀ। ਫੋਨ ਲੈ ਕੇ ਆਪਾਂ ਬੈਠ ਗਏ, ਕਿਹਨੂੰ ਫੋਨ ਕਰਨਾ ਸੀ, ਹੈ ਨਾ। ਤਾਂ ਇੱਦਾਂ ਆਪਾਂ ਨੂੰ ਬੜੀਆਂ ਪਰੇਸ਼ਾਨੀਆਂ ਆਉਂਦੀਆਂ, ਜਾਂ ਆਪਾਂ ਨੂੰ ਘਰੇ ਕੋਈ ਕੰਮ ਹੁੰਦਾ ਕਰਨ ਵਾਲਾ ਬਹੁਤ ਜ਼ਰੂਰੀ, ਜਾਂ ਕਿਸੇ ਬੱਚਿਆਂ ਦਾ ਕਰਨਾ, ਜਾਂ ਬੱਚਿਆਂ ਨੇ ਆਪਾਂ ਨੂੰ ਕਿਹਾ, ਤਾਂ ਉਹ ਕੀ ਹੁੰਦਾ, ਯਾਦਾਸ਼ਤ ਜਿਹੜੀ ਆਪਾਂ ਨੂੰ ਕਮਜ਼ੋਰ ਹੋ ਜਾਂਦੀ ਹੈ। ਤਾਂ ਇਹਦੇ ਵਾਸਤੇ ਆਪਾਂ ਨੂੰ ਕਾਹਦੀ ਲੋੜ ਹੁੰਦੀ ਆ ਯਾਦਾਸ਼ਤ ਨੂੰ ਤੇਜ਼ ਕਰਨ ਵਾਸਤੇ? ਵਿਟਾਮਿਨਸ ਤੇ ਮਿਨਰਲਸ, ਜਿਹੜੇ ਕਿ ਇੱਕ ਸਾਡੀ ਡਾਈਟ ਦਾ ਮੇਨ ਹਿੱਸਾ ਹੋਣੇ ਚਾਹੀਦੇ ਆ, ਤਾਂ ਕਿ ਜਿਹੜੀ ਸਾਡੀ ਮੈਮਰੀ ਆ ਉਹ ਹਮੇਸ਼ਾ ਬੂਸਟ ਅਪ ਰਵੇ, ਯਾਦਾਸ਼ਤ ਜਿਹੜੀ ਇੱਦਾਂ ਦੀ ਇੱਦਾਂ ਬਣੀ ਰਵੇ। ਫਿਰ ਸਾਰਿਆਂ ਨੂੰ ਇੱਕ ਹੋਰ ਇੰਪੋਰਟੈਂਟ ਆ ਕਿ ਕਦੇ ਕਦੇ ਕਿਸੇ ਨੂੰ ਕੀ ਹੁੰਦਾ ਕਿ ਕੋਲਡ ਹੋਇਆ ਹੁੰਦਾ ਜਾਂ ਖਾਂਸੀ ਹੁੰਦੀ ਹੈ, ਕਹਿ ਤਾਂ ਦਿੰਦੇ ਵੀ ਇਹ ਵਾਇਰਲ ਇਨਫੈਕਸ਼ਨ ਆ, ਪਰ ਉਹ ਵਾਇਰਲ ਇਨਫੈਕਸ਼ਨ ਇੰਨੀ ਕੁ ਵੀ ਨਹੀਂ ਹੈਗੀ ਕਿ ਕਈ ਬੰਦਿਆਂ ਨੂੰ ਕੁਛ ਵੀ ਨਹੀਂ ਹੁੰਦਾ, ਕੋਲੇ ਬੈਠੇ ਰਹਿਣ, ਕੋਲੇ ਨਾਲ ਪੈ ਜਾਣ, ਹੱਥ ਖਾਲ ਮਤਲਬ ਬੈਠ ਕੇ, ਬੱਚਾ ਹੈ ਜਾਂ ਕੋਈ ਵੀ ਆ, ਕਈਆਂ ਨੂੰ ਬੱਚੇ ਨੂੰ ਨਾਲ ਪਾ ਕੇ ਵੀ ਉਹਨੂੰ ਆਪ ਨੂੰ ਅਲਰਜੀ ਹੋ ਜਾਂਦੀ ਹੈ।
ਅਗਰ ਕੋਲਡ ਹੋਇਆ, ਖਾਂਸੀ ਹੋਈ ਹੈ, ਕਫ ਕੋਈ ਕੁਛ ਵੀ ਹੈ ਨਾ, ਕਫ, ਕੋਲਡ, ਜ਼ੁਕਾਮ, ਜੋ ਵੀ ਮਰਜ਼ੀ ਕਹਿ ਲਓ, ਤਾਂ ਉਹ ਹੋ ਜਾਂਦੀ ਹੈ। ਜਾਂ ਕਈ ਵਾਰ ਆਪਣੇ ਸਾਹਮਣੇ ਬੰਦਾ ਬੈਠਾ, ਉਹ ਬਾਰ-ਬਾਰ ਆਪਣਾ ਨੱਕ ਪੂੰਝਦਾ, ਉਹਨੂੰ ਵਿਚਾਰੇ ਨੂੰ ਛਿੱਕਾਂ ਆਈ ਜਾਂਦੀਆਂ, ਉਹਦਾ ਨੋਜ਼ ਆ ਬਹੁਤ ਜ਼ਿਆਦਾ ਰਨਿੰਗ ਆ, ਵਗ ਰਿਹਾ, ਤਾਂ ਉਦੋਂ ਆਪਾਂ ਨੂੰ ਵੇਖ ਕੇ ਹੁੰਦਾ। ਅੱਗੇ ਸਿਆਣੀਆਂ ਬੁੜੀਆਂ ਕਹਿੰਦੀਆਂ ਹੁੰਦੀਆਂ ਸੀਗੀਆਂ ਕਿ ਦਾਦੀਆਂ ਨਾਨੀਆਂ, ਹੋਰ ਵੱਡੀਆਂ ਚਾਚੀਆਂ ਤਾਈਆਂ ਕਹਿ ਲਓ, ਵੀ ਤੁਸੀਂ ਕਿਚਿਆਣ ਮੰਨਦੇ ਹੋ, ਅਲਕਤ ਮੰਨਦੇ ਹੋ, ਵੀ ਇਹਦੇ ਤੋਂ ਵੇਖ ਕੇ ਨਫ਼ਰਤ ਕਰਦੇ ਹੋ ਤਾਂ ਤੁਹਾਨੂੰ ਹੁੰਦਾ। ਹੁਣ ਇਹ ਨਹੀਂ ਮੈਨੂੰ ਪਤਾ ਵੀ ਇਹ ਕਿੰਨੀ ਸੱਚ ਆ, ਕਿੰਨੀ ਝੂਠ ਆ, ਪਰ ਜਿਹੜੀ ਅੱਜ ਸਾਇੰਸ ਦੇ ਅਕੋਰਡਿੰਗ ਹੈਗਾ ਕਿ ਉਹ ਕਹਿੰਦੇ ਕਿ ਤੁਹਾਡੀ ਅੰਦਰਲੀ ਇਮਿਊਨਿਟੀ ਡਾਊਨ ਆ, ਤੁਹਾਡੇ ਅੰਦਰ ਬਿਮਾਰੀਆਂ ਨੂੰ ਲੜਨ ਵਾਸਤੇ ਸ਼ਕਤੀ ਹੈ ਨਹੀਂ। ਹਿੰਦੀ ਦੇ ਵਿੱਚ ਜਿਹਨੂੰ ਕਹਿ ਦਿੰਦੇ ਆ ਕਿ ਰੋਗ ਪ੍ਰਤੀਰੋਧਕ ਖਮਤਾ ਘਟ ਗਈ, ਇੰਗਲਿਸ਼ ਦੇ ਵਿੱਚ ਕਹਿੰਦੇ ਕਿ ਇਮਿਊਨਿਟੀ ਬੂਸਟ ਅਪ ਨਹੀਂ ਆ। ਤਾਂ ਉਸ ਇਮਿਊਨਿਟੀ ਬੂਸਟ ਅਪ ਕਰਨ ਵਾਸਤੇ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਹੁੰਦੀ ਆ? ਨੰਬਰ ਇੱਕ ਪ੍ਰੋਟੀਨ, ਨੰਬਰ ਦੋ ਜ਼ਿੰਕ, ਨੰਬਰ ਤਿੰਨ ਆਇਰਨ, ਨੰਬਰ ਚਾਰ ਵਿਟਾਮਿਨ ਈ ਤੇ ਨੰਬਰ ਪੰਜ ਫੋਲਿਕ ਐਸਿਡ। ਹੁਣ ਇਹ ਪੰਜੇ ਚੀਜ਼ਾਂ ਉਹਨਾਂ ਦੋਵਾਂ ਡਰਾਈ ਫਰੂਟਸ 'ਚੋਂ ਮਿਲਣੀਆਂ। ਫਰੂਟ ਡਰਾਈ ਫਰੂਟ ਤਾਂ ਸਾਰੇ ਖਾਂਦੇ ਆ, ਪਰ ਜੇ ਸਾਨੂੰ ਇਹ ਦੋ ਬਿਮਾਰੀਆਂ ਜਿਨ੍ਹਾਂ ਦਾ ਮੈਂ ਨਾਂ ਲਿਆ ਤੇ ਤੀਜੀ ਹਲੇ ਇੱਕ ਹੋਰ ਮੈਂ ਤੁਹਾਡੇ ਨਾਲ ਦੱਸੂੰਗੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਤਾਂ ਇੰਨੀਆਂ ਚੀਜ਼ਾਂ ਆਪਾਂ ਨੂੰ ਡੇਲੀ ਕਿਸੇ ਚੀਜ਼ 'ਚੋਂ ਨਹੀਂ ਮਿਲਦੀਆਂ, ਤਾਂ ਅਸੀਂ ਉਹ ਦੋ ਡਰਾਈ ਫਰੂਟ ਜਿਹੜੇ ਖਾਣੇ ਆ, ਉਹ ਐਂਡ 'ਚ ਦੱਸੂੰਗੀ ਕਿਵੇਂ ਖਾਣੇ ਤੇ ਕਿਹੜੇ ਖਾਣੇ ਆ, ਤਾਂ ਕਿ ਸਾਡੀ ਦੇਖੋ ਇਮਿਊਨਿਟੀ ਬੂਸਟ ਅਪ ਰਵੇ ਤੇ ਸਾਡੀ ਜਿਹੜੀ ਮੈਮਰੀ ਆ ਉਹ ਬਹੁਤ ਜ਼ਿਆਦਾ ਬੂਸਟ ਅਪ ਰਵੇ, ਮਤਲਬ ਕਿ ਯਾਦਾਸ਼ਤ ਵਧੀਆ ਰਵੇ ਤੇ ਸਾਡੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਕਤੀ ਆ ਉਹ ਦੁੱਗਣੀ ਤਿੱਗਣੀ ਹੋਵੇ। ਇੱਕ ਹੋਰ ਜਿਨ੍ਹਾਂ ਦੇ ਅੱਜ ਕੱਲ੍ਹ ਸਾਰੇ ਲੋਕ ਸ਼ੌਕੀਨ ਨੇ, ਹਰ ਕੋਈ ਆਪਣੇ ਆਪ ਨੂੰ ਬਹੁਤ ਬਿਊਟੀਫੁਲ ਦਿਖਣਾ ਚਾਹੁੰਦਾ, ਸੁੰਦਰ ਦਿਖਣਾ ਚਾਹੁੰਦਾ, ਤੇ ਵੀ ਉਹਦੇ ਵਾਸਤੇ weight lose, ਭਾਰ ਨਾ ਵਧੇ, ਤਾਂ weight lose ਵਾਸਤੇ ਇਹ ਦੋਨੋਂ ਡਰਾਈ ਫਰੂਟ ਜਿਹੜੇ ਹੈਗੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੇ ਆ। ਕਿਉਂਕਿ ਜਿਹੜਾ ਸਾਨੂੰ weight lose ਹੈਗਾ ਉਹ ਕਾਹਦੇ ਨਾਲ ਹੁੰਦਾ? ਫਾਈਬਰ ਵਾਲੀਆਂ ਚੀਜ਼ਾਂ ਨਾਲ, ਜਿਹੜਾ ਜਿਹਦੇ ਨਾਲ ਸਾਡਾ ਪੇਟ ਆ ਜਿਹੜਾ ਉਹ ਲੌਂਗ ਟਾਈਮ ਵਾਸਤੇ ਭਰਿਆ ਰਵੇ। ਤੇ ਇੱਕ ਹੁੰਦੀ ਸਾਨੂੰ ਚੀਜ਼ ਪ੍ਰੋਟੀਨ ਦੀ। ਪ੍ਰੋਟੀਨ ਜਿਹੜੀ ਹੈ ਕਿ ਸਾਡੇ ਸੈੱਲਾਂ ਨੂੰ ਰਿਪੇਅਰ ਕਰਦਾ ਰਵੇ। ਅਗਰ ਸਾਡੇ ਸੈੱਲ ਰਿਪੇਅਰ ਨਹੀਂ ਹੋਣਗੇ, ਟੁੱਟਣ ਭੱਜਣਗੇ, ਤਾਂ ਸਾਡਾ ਜਿਹੜਾ weight ਆ ਹੋਰ ਗੇਨ ਹੁੰਦਾ। ਤਾਂ ਇਸ ਕਰਕੇ ਸਾਨੂੰ weight lose ਕਰਨ ਵਾਸਤੇ ਪ੍ਰੋਟੀਨ ਤੇ ਫਾਈਬਰ ਜਿਹੜੇ ਹੈਗੇ ਬਹੁਤ ਜ਼ਰੂਰੀ ਆ, ਜਿਹੜੇ ਕਿ ਸਿਰਫ ਇਹਨਾਂ ਦੋ ਡਰਾਈ ਫਰੂਟਸ 'ਚੋਂ ਮਿਲ ਸਕਦੇ ਆ।
ਤਾਂ ਉਹ ਦੋ ਡਰਾਈ ਫਰੂਟ ਆ ਜਿਹੜੇ ਬਹੁਤ ਹੀ ਆਪਣੇ ਆਮ ਹੀ ਘਰਾਂ 'ਚ ਪਏ ਆ ਔਰ ਉਹਨਾਂ ਨੂੰ ਆਪਾਂ ਡੇਲੀ ਯੂਜ਼ ਵੀ ਕਰਦੇ ਹਾਂ। ਠੀਕ ਹੈ ਜੀ। ਤੇ ਚਲੋ ਹੁਣ ਤੁਹਾਡਾ ਮੈਂ ਪੇਸ਼ੈਂਸ ਬਹੁਤ ਰੱਖ ਲਿਆ ਤੁਸੀਂ, ਤਾਂ ਉਸ ਪੇਸ਼ੈਂਸ ਨੂੰ ਤੋੜਾਂ। ਉਹਦਾ ਨਾਂ ਹੈਗਾ ਦੋ ਡਰਾਈ ਫਰੂਟਸ ਦਾ, ਬਦਾਮ ਤੇ ਅਖਰੋਟ। ਆਪਾਂ ਖਾਂਦੇ ਤਾਂ ਜ਼ਰੂਰ ਆ ਸਾਰਾ, ਹੈ ਨਾ, ਪੰਜ ਬਦਾਮ ਭਿਉਂ ਲਓ, ਪੰਜ ਅਖਰੋਟ ਭਰ ਭਿਉਂ ਲਓ, ਪੰਜ ਕਿਸ਼ਮਿਸ਼ ਦੇ ਦਾਣੇ ਭਿਉਂ ਲਓ, ਜਿਹਨੂੰ ਸੌਗੇ ਵੀ ਕਹਿੰਦੇ ਆ, ਹੈ ਨਾ, ਅੰਜੀਰ ਪਾ ਲਓ। ਪਰ ਆਪਾਂ ਨੂੰ ਮੇਨਲੀ ਜਾਂ ਮੇਨ ਪਰਪਜ਼ ਕਿਸ ਚੀਜ਼ ਵਾਸਤੇ ਆਪਾਂ ਖਾਣਾ, ਉਸ ਚੀਜ਼ ਵਾਸਤੇ ਆਪਾਂ ਜੇ ਅਗਰ ਇਹਨਾਂ ਨੂੰ ਖਾਵਾਂਗੇ ਤਾਂ ਆਪਾਂ ਨੂੰ ਜਿਹੜੇ ਜ਼ਿਆਦਾ ਬੈਨੀਫਿਟ ਮਿਲਣਗੇ। ਤੁਸੀਂ ਕੀ ਕਰਨਾ, ਦੋ ਅਖਰੋਟ ਲੈਣੇ ਆ, ਦੋ, ਤੇ ਦਸ ਦਾਣੇ ਤੁਸੀਂ ਬਦਾਮਾਂ ਦੇ ਲੈਣੇ ਆ। ਦੋਨਾਂ ਨੂੰ ਰਾਤ ਨੂੰ ਭਿਉਂ ਦੇਣਾ ਇੱਕ ਮਿੱਟੀ ਦੇ ਭਾਂਡੇ ਦੇ ਵਿੱਚ। ਮਿੱਟੀ ਦਾ ਭਾਂਡਾ ਤੁਸੀਂ ਦੇਖਦੇ ਹੋ ਜਿਵੇਂ ਕਰੂਏ ਆ ਜਾਣਗੇ, ਹੁਣ ਕਈਆਂ ਦੇ ਘਰੇ ਪਏ ਵੀ ਹੋਣਗੇ, ਤੇ ਉਹਨਾਂ ਦੇ ਵਿੱਚ ਇਹਨਾਂ ਨੂੰ ਡਿਪ ਕਰਕੇ ਰੱਖ ਦੇਣਾ ਤੁਸੀਂ। ਸਵੇਰੇ ਉੱਠ ਕੇ ਇਹਨਾਂ ਨੂੰ ਛਿੱਲਣਾ, ਬਦਾਮਾਂ ਦੀ ਵੀ ਛਿੱਲ ਬਹੁਤ ਵਧੀਆ ਲਹਿ ਜਾਂਦੀ ਹੈ ਤੇ ਜਿਹੜੇ ਅਖਰੋਟ ਵਧੀਆ ਵਾਲੇ ਉਹਨਾਂ ਦੀ ਵੀ ਉਹ ਛਿੱਲ ਜਿਹੀ ਉਤਰਨੀ ਸ਼ੁਰੂ ਹੋ ਜਾਂਦੀ ਹੈ। ਤਾਂ ਸਵੇਰੇ ਉੱਠ ਕੇ ਤੁਸੀਂ ਪਹਿਲਾਂ ਤੀਹ ਮਿੰਟ ਸੈਰ ਕਰਨੀ ਹੈ। ਸੈਰ ਕਰਨ ਤੋਂ ਬਾਅਦ ਪਹਿਲਾਂ ਤਾਂ ਪਾਣੀ ਪੀਣਾ ਠੰਡਾ, ਗਰਮ, ਕੋਸਾ, ਜੋ ਵੀ ਤੁਹਾਨੂੰ ਚੰਗਾ ਲੱਗਦਾ ਉਹ ਪਾਣੀ ਤੁਸੀਂ ਪੀਣਾ। ਦੋ ਗਲਾਸ ਪਾਣੀ ਪੀ ਕੇ ਆਪਣਾ ਸੈਰ ਕਰਨ ਨਿਕਲ ਜਾਓ। ਸੈਰ ਕਰਕੇ ਆ ਕੇ ਤੁਸੀਂ ਆਪਣਾ ਫਰੈਸ਼ ਹੋ ਜਾਓ, ਨਹਾ ਲਓ। ਨਹਾਉਣ ਤੋਂ ਬਾਅਦ ਰੈਡੀ ਹੋ ਕੇ ਤੁਸੀਂ ਬੈਠਣਾ। ਜਿਹਨੂੰ ਇਹ ਤਿੰਨੇ ਪ੍ਰੋਬਲਮ ਆ ਉਹਨਾਂ ਵਾਸਤੇ, ਸਾਰਿਆਂ ਵਾਸਤੇ ਨਹੀਂ। ਤਾਂ ਫਿਰ ਤੁਸੀਂ ਇਹ ਦੋਨੋਂ ਡਰਾਈ ਫਰੂਟ ਲਓ ਆਪਦੇ, ਡਰਾਈ ਫਰੂਟ ਲੈ ਕੇ ਤਾਂ ਇਹਨਾਂ ਨੂੰ ਤੁਸੀਂ ਛਿੱਲ ਕੇ ਤੇ ਇੰਨਾ ਕਿ ਇਹਨਾਂ ਨੂੰ ਚਬਾ ਚਬਾ ਕੇ ਖਾਣਾ ਵੀ ਇਹ ਪਾਣੀ ਬਣ ਕੇ ਅੰਦਰ ਤੁਹਾਡੇ ਲੰਘਣ, ਘੁਲ ਕੇ ਅੰਦਰ ਜਾਣ। ਇਹ ਨਹੀਂ ਵੀ ਜਾੜ ਥੱਲੇ ਦਿੱਤੀਆਂ ਮੁੱਠੀ ਭਰੀ ਤੇ ਖਾ ਲਿਆ, ਇਹਦਾ ਕੋਈ ਬੈਨੀਫਿਟ ਨਹੀਂ ਹੋਣ ਵਾਲਾ, ਉਲਟਾ ਤੁਹਾਡਾ ਪੇਟ ਹੀ ਖਰਾਬ ਹੋਊਗਾ। ਫੇਰ ਨਾ ਕਿਹੋ ਕਿ ਵੀ ਤੁਸੀਂ ਤਾਂ ਐਂ ਕਿਹਾ ਸੀ ਜੀ ਅਸੀਂ ਖਾ ਲਿਆ ਸਾਡਾ ਪੇਟ ਖਰਾਬ ਹੋ ਗਿਆ। ਕਿਉਂਕਿ ਇਹ ਇੱਕ ਸਪੈਸ਼ਲ ਕੋਈ ਟਰੀਟਮੈਂਟ ਨਹੀਂ ਹੈਗਾ, ਇਹ ਇੱਕ ਜਾਣਕਾਰੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਦੋਂ ਤੁਸੀਂ ਇਹਨੂੰ ਚਬਾ ਚਬਾ ਕੇ, ਆਮ ਤੌਰ 'ਤੇ ਹੁਣ ਸਿਆਣੇ ਵੀ ਕਹਿੰਦੇ ਕਿ ਜਿਹੜੀ ਰੋਟੀ ਵੀ ਉਹ ਵੀ ਤੁਸੀਂ ਬੱਤੀ ਵਾਰੀ ਚਬਾ ਚਬਾ ਕੇ ਖਾਓ। ਤੇ ਆਪਾਂ ਕੀ ਕਰਦੇ ਹਾਂ, ਪਾਣੀ ਨੂੰ ਅੰਦਰ ਡੋਲ੍ਹ ਲੈਂਦੇ ਹਾਂ। ਉਹ ਤਾਂ ਕਹਿੰਦੇ ਪਾਣੀ ਖਾਓ ਤੇ ਰੋਟੀ ਪੀਓ, ਪਰ ਆਪਾਂ ਉਹਨਾਂ ਚੀਜ਼ਾਂ 'ਤੇ ਅਸਰ ਨਹੀਂ ਕਰਦੇ। ਤਾਂ ਹੁਣ ਸਾਨੂੰ ਲੋੜ ਆ ਇਹਨਾਂ ਚੀਜ਼ਾਂ ਦੇ ਅਸਰ ਕਰਨ ਦੀ। ਤਾਂ ਇਸ ਤਰ੍ਹਾਂ ਤੁਸੀਂ ਉਹਨੂੰ ਬੇਸ਼ੱਕ ਤੁਸੀਂ ਇੱਕ ਗਿਰੀ ਉਹਨੂੰ ਚਬਾਈ ਚੱਲੋ, ਚਬਾਈ ਚੱਲੋ, ਤਾਂ ਉਦੋਂ ਤੁਸੀਂ ਉਹਨੂੰ ਬੱਤੀ ਵਾਰੀ ਚਬਾ ਕੇ ਬਿਲਕੁਲ ਲਾਈਟ ਬਹਿ ਕੇ ਪੂਰਾ ਪੰਦਰਾਂ ਵੀਹ ਮਿੰਟ ਲਾਓ।
ਜੇ ਤੁਸੀਂ ਵਰਕਿੰਗ ਹੋ, ਤੁਹਾਡੇ ਕੋਲ ਟਾਈਮ ਨਹੀਂ ਆ, ਆਪਣੇ ਨਾਲ ਲੈ ਜਾਓ, ਡਿਊਟੀ ਤੇ ਜਾਂਦੇ ਆ ਤਾਂ ਜਿਵੇਂ ਲੱਗਦਾ ਤੁਸੀਂ ਉਹਨੂੰ ਮੂੰਹ ਦੇ ਵਿੱਚ ਪਾਈ ਜਾਓ। ਤੁਸੀਂ ਯਕੀਨ ਕਰੋਗੇ ਤੁਹਾਡਾ ਲੌਂਗ ਟਾਈਮ ਜਿਹੜਾ ਪੇਟ ਹੈਗਾ ਉਹ ਭਰਿਆ ਰਹੂਗਾ, ਤੇ ਜਦੋਂ ਲੌਂਗ ਟਾਈਮ ਪੇਟ ਭਰਿਆ ਰਿਹਾ ਤਾਂ ਤੁਹਾਨੂੰ ਭੁੱਖ ਹੀ ਨਾ ਲੱਗੀ, ਤਾਂ ਜਿਹੜਾ weight ਹੈਗਾ ਉਹ ਅਸਲ ਤਰੀਕੇ ਦੇ ਨਾਲ ਘਟੂਗਾ। ਕੋਈ ਉਹਦੇ ਵਿੱਚ ਤੁਸੀਂ weight lose ਕਰਨ ਵਾਲੀ ਮੈਡੀਸਨ ਨਹੀਂ ਲੈਣੀ ਹੈਗੀ, ਕੋਈ ਹਾਰਡ ਐਕਸਰਸਾਈਜ਼ ਨਹੀਂ ਕਰਨੀ, ਕੋਈ ਜਿਮ ਜਾਣ ਦੀ ਜ਼ਰੂਰਤ ਨਹੀਂ। ਤੀਹ ਮਿੰਟ ਸਵੇਰੇ ਸੈਰ ਕਰਨੀ ਆ ਤੇ ਤੀਹ ਮਿੰਟ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਕਰਨੀ ਆ। ਅਗਰ ਤੁਸੀਂ ਦਿਨੇ ਬੈਠ ਕੇ ਤੁਹਾਡਾ ਅਫੀਸ਼ੀਅਲ ਵਰਕ ਆ, ਦਫ਼ਤਰ ਦੇ ਵਿੱਚ ਬੈਠ ਕੇ ਕੰਮ ਕਰਦੇ ਆ, ਤਾਂ ਇੱਕ ਘੰਟੇ ਬਾਅਦ ਤੁਸੀਂ ਉੱਠ ਕੇ ਭਲਾ ਆਪਣੇ ਰੂਮ ਦੇ ਵਿੱਚ ਹੀ ਇੱਧਰ ਉੱਧਰ ਦਸ ਮਿੰਟ ਵਾਕ ਕਰਦੇ ਰਹੋ। ਲਗਾਤਾਰ ਇੱਕ ਘੰਟੇ ਤੋਂ ਬਾਅਦ ਨਾ ਬੈਠੋ। ਜਦੋਂ ਅਸੀਂ ਲਗਾਤਾਰ ਬੈਠੇ ਰਹਿੰਦੇ ਹਾਂ ਚਾਰ ਚਾਰ ਘੰਟੇ, ਪੰਜ ਪੰਜ ਘੰਟੇ, ਤਾਂ ਉਦੋਂ ਇਹ ਜਿਹੜਾ ਸਾਡੇ ਪਾਸਿਆਂ ਦੀ ਫੈਟ ਵੱਧ ਜਾਂਦੀ ਹੈ, ਪੇਟ ਦੀ weight ਮਤਲਬ ਕਿ ਪੂਰਾ ਫੈਟ ਵੱਧਦੀ ਆ, ਠੀਕ ਹੈ। ਤਾਂ ਇਸ ਫੈਟ ਨੂੰ ਕੱਟ ਕਰਦਾ ਸਾਡਾ ਵਾਕ। ਜਦੋਂ ਅਸੀਂ ਇੱਕ ਘੰਟਾ ਬੈਠ ਗਏ ਤਾਂ ਦਸ ਮਿੰਟ ਅਸੀਂ ਉੱਠ ਕੇ ਆਪਣਾ ਥੋੜ੍ਹਾ ਆਫਿਸ ਦੇ ਵਿੱਚ ਗੇੜੇ ਕੱਢ ਲਓ, ਬਾਹਰ ਨਹੀਂ ਹੈ ਵੀ ਧੁੱਪੇ ਜਾ ਕੇ ਆਪਾਂ ਗੇੜੇ ਕੱਢਣੇ ਆ ਨਾ। ਘਰੇ ਤੁਸੀਂ ਬੈਠੇ ਆ, ਕੋਈ ਘਰ ਬੈਠ ਕੇ ਕੰਮ ਕਰਦੇ ਆ, ਅੱਜ ਕੱਲ੍ਹ ਲੋਕ ਹੋਮ ਫਰੋਮ ਵਰਕ ਜ਼ਿਆਦਾ ਹੀ ਟ੍ਰੈਂਡ ਚੱਲਿਆ ਹੋਇਆ ਹੈ ਨਾ, ਤਾਂ ਉਹ ਕੰਮ ਕਰਦੇ ਆ ਤਾਂ ਤੁਸੀਂ ਇੱਕ ਘੰਟਾ ਬੈਠ ਕੇ ਕਰ ਲਓ, ਉਸ ਤੋਂ ਬਾਅਦ ਪੰਜ ਸੱਤ ਮਿੰਟ ਇੱਧਰ ਉੱਧਰ ਜੋ ਵੀ ਆਪਣਾ ਸਮਾਨ ਚੱਕਣਾ ਚੱਕ ਲਓ, ਤੇ ਦਸਾਂ ਮਿੰਟਾਂ ਬਾਅਦ ਤੁਸੀਂ ਫੇਰ ਆ ਜਾਓ, ਪਾਣੀ ਪੀ ਲਓ। ਪਾਣੀ ਪੀਣਾ ਬਹੁਤ ਜ਼ਰੂਰੀ ਆ ਇਹਦੇ ਨਾਲ ਨਾਲ, ਕਿਉਂਕਿ ਜਿਵੇਂ ਜਿਵੇਂ ਤੁਸੀਂ ਪਾਣੀ ਪੀ ਚੱਲੋਗੇ ਉਵੇਂ ਉਵੇਂ ਤੁਹਾਡੀ ਜਿਹੜੀ ਆਕਸੀਜਨ ਅੰਦਰ ਵਧੀ ਜਾਊਗੀ, ਨਾ ਕ੍ਰੈਂਪਸ ਪੈਣਗੀਆਂ, ਨਾ ਸਕਿਨ ਆ ਜਿਹੜੀ ਸ਼ਰਿੰਕ ਹੋਊਗੀ, ਨਾ ਸਕਿਨ ਤੇ ਗਲੋ ਘਟੂਗੀ। ਤੇ ਆਪਣੇ weight ਦੇ ਅਕੋਰਡਿੰਗ ਪਾਣੀ ਪੀਣਾ। ਅੱਸੀ ਕਿਲੋ weight ਆ ਤਾਂ ਉਹਨੂੰ ਤੁਸੀਂ ਚਾਰ ਨਾਲ ਡਿਵਾਈਡ ਕਰਨਾ, ਤਾਂ ਮਤਲਬ ਵੀਹ ਨਾਲ ਡਿਵਾਈਡ ਕਰਨਾ, ਵੀਹ ਚੌਕਾ ਅੱਸੀ ਹੋ ਗਿਆ, ਤਾਂ ਚਾਰ ਲੀਟਰ ਪਾਣੀ ਤੁਹਾਨੂੰ ਡੇਲੀ ਜ਼ਰੂਰਤ ਆ। ਠੀਕ ਹੈ ਜੀ। ਤਾਂ ਇਹ ਅੱਜ ਦੀ ਜਿਹੜੀ ਮੇਰੀ ਜਿਹੜੀ ਟਾਕ ਆ, ਖਾਸ ਕਰਕੇ ਤੁਹਾਡੇ ਵਾਸਤੇ ਨਹੀਂ, ਸਾਰਿਆਂ ਵਾਸਤੇ ਆ, ਮੇਰੇ ਵਾਸਤੇ ਵੀ ਆ, ਕਿਉਂਕਿ ਆਪਾਂ ਨੂੰ ਲੈਕਚਰ ਦੇਣਾ ਸੌਖਾ ਹੁੰਦਾ, ਆਪਣੇ ਆਪ 'ਤੇ ਇੰਪਲੀਫਾਈ ਕਰਨਾ ਜਾਂ ਉਹਨੂੰ ਅਪਲਾਈ ਕਰਨਾ ਬਹੁਤ ਔਖਾ ਹੁੰਦਾ। ਸਾਡਾ ਹੀ ਦੋਸ਼ ਆ ਲੇਡੀਜ਼ ਦਾ, ਕਿਉਂਕਿ ਅਸੀਂ ਆਪਣੀ ਫੈਮਿਲੀ ਨੂੰ ਪ੍ਰੈਫਰੈਂਸ ਵੱਧ ਦਿੰਦੇ ਹਾਂ, ਆਪਣੇ ਵਾਸਤੇ ਆਪਾਂ ਟਾਈਮ ਨਹੀਂ ਕੱਢਦੇ ਅਤੇ ਨਾ ਹੀ ਆਪਾਂ ਕਰਦੇ ਹਾਂ, ਅਤੇ ਸਾਰਿਆਂ ਨੂੰ ਐਂਡ ਦੇ ਉੱਤੇ ਕੀ ਹੁੰਦਾ ਕਿ ਅਸੀਂ ਸਾਰਿਆਂ ਨਾਲੋਂ ਜ਼ਿਆਦਾ ਪਰੇਸ਼ਾਨ ਹੁੰਦੇ ਹਾਂ ਅਤੇ ਨਾਲੇ ਆਪਾਂ ਆਪਣੀ ਫੈਮਿਲੀ ਨੂੰ ਪਰੇਸ਼ਾਨ ਕਰਦੇ ਹਾਂ। ਇਹਦੇ ਨਾਲੋਂ ਬੈਟਰ ਹੈ ਕਿ ਅਸੀਂ ਆਪਣਾ ਖੁਦ ਧਿਆਨ ਰੱਖੀਏ।
ਤਾਂ thank you so ਮੱਚ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਦਾ ਬਟਨ ਵੀ ਦਬਾਉਣਾ ਨਾ ਭੁੱਲਿਓ ਤੇ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਪੂਰੀ ਦੇਖਿਆ ਕਰੋ, ਵਿੱਚ ਵਿਚਾਲੇ ਹਟਾ ਹਟਾ ਕੇ ਨਾ ਦੇਖੋ, ਕਿਉਂਕਿ ਫਿਰ ਆਪਾਂ ਨੇ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਅਧੂਰੀ ਰਹਿ ਜਾਂਦੀ ਹੈ। ਤਾਂ thank you so much, God bless you. ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਤੰਦਰੁਸਤ ਰਹੋ। ਤਾਂ ਮਿਲਦੇ ਹਾਂ ਕਿਸੇ ਫੇਰ ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ। Okay, bye.